Amritsar ਦੀਆਂ ਲੋੜਵੰਦ ਭੈਣਾਂ ਨੂੰ ਵੰਡੀਆਂ ਜਾ ਰਹੀਆਂ ਮਸ਼ੀਨਾਂ। ਜਿਵੇਂ ਕਿ ਆਪ ਸਭ ਨੂੰ ਪਤਾ ਕਿ ਕਾਫੀ ਵੀਡੀਓ ਵਾਇਰਲ ਹੋਈ ਹੈ ਤੇ ਤੁਸੀਂ ਦੇਖ ਸਕਦੇ ਹੋ ਪਿੱਛੇ ਵੀ ਰੌਣਕਾਂ ਲੱਗ ਚੁੱਕੀਆਂ ਨੇ ਜੀ। ਪਿਛਲੇ ਚਾਰ ਪੰਜ ਦਿਨਾਂ ਤੋਂ ਲਗਾਤਾਰ ਭੈਣਾਂ ਜਿਹੜੀਆਂ registration ਵਾਸਤੇ ਆ ਰਹੀਆਂ ਨੇ। ਖਾਸ ਕਰਕੇ Amritsar ਦੀਆਂ ਜਿਹੜੀਆਂ ਵਿਧਵਾ ਭੈਣਾਂ ਆ, ਉਹਨਾਂ ਨੂੰ ਬੇਨਤੀ ਕੀਤੀ ਸੀ ਤੇ ਲੇਕਿਨ ਸਾਰਾ Amritsar ਕੀ ਸਾਰੇ ਇਲਾਕੇ ਦੀਆਂ ਭੈਣਾਂ ਜਿਹੜੀਆਂ ਆ ਰਹੀਆਂ, ਸਾਰਿਆਂ ਦਾ ਜੀ ਆਇਆਂ ਨੂੰ ਆ।
ਹਨਾ, ਇਸੇ ਕਰਕੇ ਡੋਨਰ ਵੀਰ ਵੀ ਸਾਹਮਣੇ ਆਉਣ ਤੇ ਉਹ ਭੈਣਾਂ ਵੀ ਸਾਹਮਣੇ ਆਉਣ ਜਿਨ੍ਹਾਂ ਨੇ ਇਸ ਇਸ ਸੇਵਾ ਦਾ ਲਾਭ ਲੈਣਾ।
ਤੇ ਕੋਈ ਗੱਲ ਨਹੀਂ, ਸਾਰਿਆਂ ਦਾ welcome ਆ, ਸਾਰਿਆਂ ਦੇ ਨਾਲ ਆਪਾਂ ਖੜੇ ਹੋਏ ਆ। ਫਿਲਹਾਲ ਜਿਹੜੀਆਂ ਵਿਧਵਾ ਭੈਣਾਂ ਆ, ਖਾਸ ਕਰਕੇ ਉਹਨਾਂ ਦੀ registration ਜਿਹੜੀ ਆ ਹੋ ਰਹੀ ਆ ਤੇ ਨਾਲ ਸਾਡੇ ਹਰਪ੍ਰੀਤ ਭਾਜੀ ਆਏ ਆ ਹਿੰਮਤ NGO ਤੋਂ, ਇਹਨਾਂ ਦਾ ਵੀ ਜੀ ਆਇਆਂ ਨੂੰ, ਇਹ ਵੀ ਨਾਲ ਸਾਡੇ ਸਹਿਯੋਗ ਕਰ ਰਹੇ ਆ। ਤੇ ਭਾਜੀ, ਕਿੰਨੀਆਂ ਮਸ਼ੀਨਾਂ ਦਾ ਨਾਲ ਤੁਸੀਂ ਸਹਿਯੋਗ ਕਰਨਾ ਜੀ?
ਦੇਖੋ ਜੀ, ਸਹਿਯੋਗ ਤੇ ਸਾਰਾ ਹੀ ਹੈ ਜੀ।
ਆਏ ਹਾਏ ਹਾਏ, ਕਿਆ ਬਾਤ ਹੈ।
ਹਾਂਜੀ, ਸਹਿਯੋਗ ਸਹਿਯੋਗ ਕਰਨ ਵਾਲਾ ਗੁਰੂ ਹੁੰਦਾ ਹਨਾ।
ਬਿਲਕੁਲ ਬਿਲਕੁਲ।
ਸਹਿਯੋਗ ਆਂਦੇ ਆ ਕਿ ਬੰਦਾ ਬੰਦੇ ਨੂੰ ਕੁਝ ਨਹੀਂ ਦੇ ਸਕਦਾ, ਦੇਣ ਵਾਲਾ ਰੱਬ ਹੁੰਦਾ।
ਹਾਂ ਬਿਲਕੁਲ।
ਜਰੀਆ ਬਾਬਾ ਬੁੱਢਾ ਜੀ ਵਾਂਗੂ ਬਣਦੇ ਨੇ ਹਨਾ।
ਬਿਲਕੁਲ।
ਆਂਦੇ ਦੁੱਧ ਦੇ ਪੁੱਤ ਲੈਣਾ, ਬਾਬਾ ਬੁੱਢਾ ਜੀ ਕੋਲ ਜਾਓ। ਇਸੇ ਤਰੀਕੇ ਨਾਲ ਕੋਈ ਸਹਿਯੋਗ ਜੇ ਕੋਈ ਕਰਦਾ ਵਾ ਨਾ, ਉਹਦੇ ਵਿੱਚ ਸਭ ਤੋਂ ਵੱਡਾ ਹੱਥ ਰੱਬ ਦਾ ਹੁੰਦਾ ਹਨਾ।
ਬਿਲਕੁਲ ਜੀ। ਬਿਲਕੁਲ
ਇਸੇ ਕਰਕੇ ਅੱਜ ਇੱਕ ਅਪੀਲ ਤੁਹਾਡੇ ਸਾਹਮਣੇ ਕਰਦੇ ਹਾਂ ਕਿ ਸਾਰੇ ਜਾਣੇ ਫਿਰੋਜ਼ਪੁਰੀਆ ਹਿਊਮੈਨਿਟੀ ਕਲੱਬ ਦੇ ਨਾਲ ਜੁੜੋ, ਤਾਂ ਜੋ ਜਿਹੜੀਆਂ ਲੋੜਵੰਦ ਕੰਮ ਕਰਨ ਵਾਲੀਆਂ ਭੈਣਾਂ ਨਾ, ਜਿਹੜੀਆਂ ਜਿਹੜੀਆਂ ਕਰਦੀਆਂ ਨੇ ਬੁਟੀਕ ਦਾ ਕੰਮ, ਸੂਟ ਸੀਣ ਦਾ ਕੰਮ ਕਰਦੀਆਂ ਨੇ, ਉਹਨਾਂ ਨੂੰ ਵੱਧ ਤੋਂ ਵੱਧ ਇਸ ਹਿਊਮੈਨਿਟੀ ਕਲੱਬ ਤੋਂ ਤੋਂ ਲਾਭ ਮਿਲ ਸਕੇ ਹਨਾ।
ਬਿਲਕੁਲ ਜੀ।
ਇਸੇ ਕਰਕੇ ਡੋਨਰ ਵੀਰ ਵੀ ਸਾਹਮਣੇ ਆਉਣ ਤੇ ਉਹ ਭੈਣਾਂ ਵੀ ਸਾਹਮਣੇ ਆਉਣ ਜਿਨ੍ਹਾਂ ਨੇ ਇਸ ਇਸ ਸੇਵਾ ਦਾ ਲਾਭ ਲੈਣਾ।
ਬਿਲਕੁਲ।
ਇਸੇ ਕਰਕੇ ਅਸੀਂ ਤਹਿ ਦਿਲ ਤਹਿ ਦਿਲ ਤੋਂ ਧੰਨਵਾਦ ਵਾ ਕਿ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਦਿਹਾੜੇ ਦੇ ਉੱਤੇ ਇਹ ਮਸ਼ੀਨਾਂ ਵੰਡੀਆਂ ਜਾ ਰਹੀਆਂ ਤੇ ਇਹਦੇ ਇਹਦੇ ਵਿੱਚ ਸਭ ਤੋਂ ਵੱਡੇ ਪਾਤਰ ਜਿਹੜੇ ਨੇ ਉਹ ਸਰਦਾਰ ਮਨਜੀਤ ਸਿੰਘ ਜੀ ਫਿਰੋਜ਼ਪੁਰੀਆ ਨੇ ਹਨਾ।
ਇੱਕ ਹੋਰ ਸੰਗਤਾਂ ਨੂੰ ਬੇਨਤੀ ਕਰਨਾ ਚਾਹੁੰਦੇ ਆ ਕਿ ਪਹਿਲਾਂ ਸਾਡਾ ਟਾਰਗੇਟ ਸੀ ਅਸੀਂ ਪੱਚੀ ਤੀਹ ਭੈਣਾਂ ਨੂੰ ਜਿਹੜੀਆਂ ਮਸ਼ੀਨਾਂ ਆ ਉਹ ਦਵਾਂਗੇ। ਫਿਰ ਜਦੋਂ ਸਾਡੀ ਵੀਡੀਓ ਜ਼ਿਆਦਾ ਵਾਇਰਲ ਹੋ ਜਾਂਦੀ ਆ ਤੇ ਜਿਹੜਾ ਰੁਝਾਨ ਭੈਣਾਂ ਦਾ ਅਸੀਂ ਦੇਖਿਆ ਕਿ ਲੋੜਵੰਦ ਭੈਣਾਂ ਬਹੁਤ ਜ਼ਿਆਦਾ ਆ ਜਿਹੜੀਆਂ ਵਿਧਵਾ ਆ, ਤੇ ਜਦੋਂ ਵਿਧਵਾ ਭੈਣਾਂ ਭਰੀ ਜਵਾਨੀ ਦੇ ਵਿੱਚ ਹੋ ਜਾਂਦੀਆਂ ਵਿਧਵਾ, ਤੇ ਉਹਨਾਂ ਦੇ ਘਰ ਵਾਲੇ ਡੈਥ ਤੋਂ ਬਾਅਦ ਜਿਹੜੇ ਬੱਚੇ ਆ ਉਹ ਵਿਚਾਰੇ ਨਾਲ ਹੁੰਦੇ ਆ ਤੇ ਉਹਨਾਂ ਦੇ ਜਿਹੜਾ ਬੋਝ ਜਿਹੜਾ ਨਾ ਉਹ ਪੜ੍ਹਾਈ ਦਾ ਵੀ ਪੈ ਜਾਂਦਾ ਆ, ਘਰ ਚਲਾਉਣ ਦਾ ਵੀ, ਤੇ ਕਈ ਭੈਣਾਂ ਕਿਰਾਏ ਤੇ ਰਹਿੰਦੀਆਂ, ਉਹਦਾ ਬੋਝ ਵੀ ਪੈ ਜਾਂਦਾ ਆ। ਇਸੇ ਕਰਕੇ ਜਦੋਂ ਉਹ ਭੈਣਾਂ ਜ਼ਿਆਦਾ ਸਾਡੇ ਸਾਹਮਣੇ ਨਿਕਲ ਕੇ ਆਈਆਂ ਤੇ ਉਹ ਜਿਹੜਾ ਟਾਰਗੇਟ ਅਸੀਂ ਪੰਜਾਹ ਦਾ ਕਰਤਾ, ਪੰਜਾਹ ਤੋਂ ਹੁਣ ਸਾਨੂੰ ਸੌ ਦਾ ਕਰਨਾ ਪੈ ਰਿਹਾ। ਜੇਕਰ ਅਸੀਂ ਸੌ ਮਸ਼ੀਨ ਦਿੰਦੇ ਆ ਤੇ ਸੰਗਤ ਜੀ ਉਹ ਬਜਟ ਸਾਡਾ ਚਾਰ ਸਾਢੇ ਚਾਰ ਲੱਖ ਦਾ ਬਣ ਜਾਂਦਾ ਆ। ਤੇ ਆਪ ਸੰਗਤ ਨੂੰ ਇਹ ਬੇਨਤੀ ਕਰਦੇ ਆ, ਭਾਜੀ ਇਹਨਾਂ ਦੇ ਵਲੌਗ ਦੇ ਥਰੂ ਵੀ ਇਹੀ ਬੇਨਤੀ ਕਰਦੇ ਆ ਕਿ ਆਪ ਜੀ ਸੰਗਤ ਜੋ ਵੀ ਸੇਵਾ ਲੈਣਾ ਚਾਹੋ, ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਤੇਰਾ ਹੀ ਤੇਰਾ ਤੋਲਿਆ ਸੀਗਾ ਵੀ ਜਿਹੜਾ ਵੀ ਆਵੇ ਸੋ ਰਾਜੀ ਜਾਵੇ। ਪਰ ਸਾਡੀ ਇੰਨੀ ਔਕਾਤ ਨਹੀਂ ਕਿ ਜਿੰਨਾ ਵੀ ਸੰਸਾਰ ਇੱਥੇ ਆਵੇ ਕਿ ਅਸੀਂ ਹਰ ਇੱਕ ਦੀਆਂ ਝੋਲੀਆਂ ਭਰ ਸਕੀਏ, ਇੱਥੋਂ ਹਰ ਇੱਕ ਨੂੰ ਮਸ਼ੀਨਾਂ ਦੇ ਸਕੀਏ।